ਲਓ ਬਈ, ਅੱਜ ਆ ਗਏ ਆਪਾਂ ਪਿੰਡ ਸੁਖਚੈਨ ਤੇ ਆ ਚੈੱਕ ਕਰੋ ਕਰਾ, ਇੱਧਰ ਪਕੌੜੇ ਪਕੂੜੇ ਬਣੀ ਜਾਂਦੇ ਆ ਬਾਈ ਦੇ।
ਆ ਇੱਥੇ ਲੜੀਆਂ, ਇੱਥੇ ਲੜੀਆਂ ਖਾ ਲਓ।
ਲੜੀਆਂ ਵੀ ਦਿਖਾਉਨੇ ਆ।
ਤਾਰਾਂ ਜੀ।
ਹਾਂਜੀ, ਹਾਂ, ਰਿਸ਼ਤੇਦਾਰਾਂ ਵਾਸਤੇ ਆ, ਆਪਣੇ ਵਾਸਤੇ ਵੀ ਆ ਯਾਰ।
ਇਹ ਮਿਸਤਰੀ ਬੰਦੇ ਜੀ।
ਹਾਂ ਬਾਜੀ, ਕਿਵੇਂ ਆ ਫਿਰ?
ਵਧੀਆ ਜੀ।
ਠੀਕ ਹੈ ਜੀ, ਲੱਗ ਗਿਆ ਅੱਜ?
ਹਾਂ। ਹਾਂ ਜੀ, ਲੱਗ ਗਿਆ।
ਅੱਜ ਪਹਿਲੇ ਦਿਨ ਆਇਆ ਬਾਈ ਸਾਡੇ ਨਾਲ।
ਕੋਈ ਗੱਲ ਨੀ,
ਤੇ ਕੋਈ ਨਹੀਂ, ਹੌਲੀ ਹੌਲੀ ਇਹਨੂੰ ਪਕਾ ਦਾਂਗੇ। ਗਰਮੀ ਵੱਧ ਮੰਨਦਾ ਮੁੰਡਾ, ਛਾਵੇਂ ਬੈਠਾ ਹੈ। ਹਾਂ ਰਾਵਲਾ, ਠੀਕ ਹੈ? ਹਾਂ ਬਾਈ ਲੱਭੀ, ਓਕੇ ਜਮਾ।
ਕਰਾ ਗੱਲ ਬਾਤ।
ਸਿਰਾ ਗੱਲਬਾਤ ਹੈ।
ਹਾਂ, ਇਹ ਕਰਾਓ ਗੱਲ।
ਆ ਲਓ ਜੀ।
ਕਰਾਓ ਵੀ ਝਾਕ।
ਹਾਂ ਬਾਈ, ਇੱਕ ਬੰਦਾ ਰਹਿ ਗਿਆ ਹੱਥ ਸਾਡਾ। ਹਾਂ ਜਗਜੀਤ ਸਿੰਘ, ਠੀਕ ਹੈ?
ਵਧੀਆ, ਓਕੇ ਹੈ ਜੀ।
ਉਚਾਈ ਬਾਲੀ ਤਾਂ ਨਹੀਂ?
ਨਾ ਨਾ, ਕੋਈ ਵਾਲੀ ਛਾਲ ਮਾਰਨ ਲੱਗੀ ਲੱਤੀ ਟੁੱਟੂ ਜਾ ਬੰਦਾ।
ਹਾਂਜੀ, ਉਹ ਖੜੀ ਆਪਣੀ B M W।
ਆਹ ਬੰਦੇ ਦਾ ਕੱਦ ਛੋਟਾ ਰਹਿ ਗਿਆ।
ਕਿਹੜੇ ਦਾ? ਆ ਲਓ ਜੀ। ਹਾਂ ਫਿਰ ਲੱਭੀ ਲੱਭੀ ਡਾਊਨ।
ਵੀ ਡਾਊਨ।
ਬਾਈ ਬਾਈ।
ਇਹ ਲੱਭੀ ਉਹ ਉਵੇਂ ਡਾਊਨ ਨਹੀਂ ਜੀ, ਇਹ ਉਵੇਂ ਡਾਊਨ ਹੋ ਗਿਆ, ਇਹ ਥੋੜਾ ਜਿਹਾ ਗਰਮੀ ਮੰਨ ਗਿਆ।
ਚਾਹ ਚੂ ਪੀਣੀ ਤਾਂ ਬਾਕੀ ਦੱਸ ਦਿਓ, ਕੋਈ ਚੱਕਰ।
ਨਿਰਮਲ ਦਾ ਚੇਲਾ ਜੀ।
ਹੈ?
ਚਾਹ ਚੂ ਮਿਲ ਜੂਗੀ।
ਚਾਹ ਮਿਲ ਜੂਗੀ, ਪਕੌੜੇ ਵੀ ਖਵਾ ਦੇਣਗੇ।
ਹਾਂ।
ਐਂ ਤਾਂ ਜਲੇਬੀਆਂ ਜਲੂਬੀਆਂ ਚੱਕਤੀਆਂ ਇਹਨਾਂ ਨੇ, ਖਾ ਲਈਆਂ।
ਥੱਲੇ ਲੱਗੀਆਂ ਪਈਆਂ ਬਈ ਰਿਸ਼ਤੇਦਾਰਾਂ।
ਹਾਂ।